ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਤੇ ਅੱਜ ਆਪਾਂ balushahi ਬਣਾਵਾਂਗੇ। ਆਹ ਮੈਦਾ ਆਪਾਂ ਛਾਣ ਛੁਣ ਕੇ ਰੱਖਿਆ, ਕੌਲੀ ਮੈਦੇ ਦੀ ਹੈ ਵੱਡੀ। ਤੇ ਇਹਦੇ 'ਚ ਆਪਾਂ ਆਹ ਬਾਕੀ ਦਾ ਸਮਾਨ ਹੁਣ ਪਾਉਣੇ ਆ। ਚਮਚਾ ਖੰਡ ਦਾ, ਚਮਚਾ ਮਿੱਠੇ ਸੋਡੇ ਦਾ, ਥੋੜ੍ਹਾ ਜਿਹਾ ਨੂਣ, ਚਮਚਾ ਦਹੀਂ ਦਾ। ਇਹਨੂੰ ਆਪਾਂ ਇਸ ਤਰ੍ਹਾਂ ਰਲਾ ਦਿਆਂਗੇ ਕਰਾਂ। ਹੁਣ ਆਪਾਂ ਘਿਓ ਪਾਵਾਂਗੇ, ਕੌਲੀ ਛੋਟੀ ਘਿਓ ਦੀ ਹੈ, ਵੇਖ ਕੇ ਪਾਵਾਂਗੇ। ਜੇ ਹੋਰ ਪਿਆ ਤਾਂ ਫਿਰ ਹੋਰ ਪਾਵਾਂਗੇ ਆਪਾਂ। ਕਰਾਂ ਰਲਾ ਕੇ ਫਿਰ ਆਪਾਂ ਹੱਥ ਨਾਲ ਰਲਾਵਾਂਗੇ। ਹੁਣ ਆਪਾਂ ਹੱਥ ਨਾਲ ਮਲ ਦਿਆਂਗੇ, ਦੋਨਾਂ ਹੱਥਾਂ ਨਾਲ ਮਲ ਦਿਆਂਗੇ। ਚੰਗੀ ਤਰ੍ਹਾਂ ਗੰਢਾਂ ਮਾਰ ਦਿਆਂਗੇ। ਘਿਓ ਆਪਾਂ ਹੋਰ ਪਾਵਾਂਗੇ, ਸਾਰਾ ਹੀ ਪਾ ਦਿਆਂਗੇ।
ਲਓ, ਆਪਾਂ ਚੰਗੀ ਤਰ੍ਹਾਂ ਰਲਾ ਲਿਆ, ਗੰਢਾਂ ਮਾਰਤੀਆਂ ਸਾਰੀਆਂ। ਤੇ ਹੁਣ ਆਪਾਂ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ ਤੇ ਆਟੇ ਵਾਂਗੂ ਗੁੰਨਾਂਗੇ ਇਹਨੂੰ। ਆਪਾਂ ਆਟਾ ਗੁੰਨ ਕੇ ਰੱਖ ਲਿਆ ਚੰਗੀ ਤਰ੍ਹਾਂ ਤੇ ਇਹਨੂੰ ਥੋੜ੍ਹਾ ਚਿਰ ਆਪਾਂ ਢੱਕ ਦਿਆਂਗੇ ਤੇ ਫਿਰ ਆਪਾਂ ਚਾਸਣੀ ਬਣਾਵਾਂਗੇ। ਹੁਣ ਆਪਾਂ ਖੰਡ ਪਾਵਾਂਗੇ। ਹੁਣ ਪਾਣੀ ਪਾਵਾਂਗੇ, ਉਹ ਦੁੱਧ ਦਾ ਪਾਣੀ ਹੈ ਖੰਡ ਤੋਂ। ਇਹਨੂੰ ਆਪਾਂ ਇੱਕ ਤਾਰ ਬਣਾਵਾਂਗੇ ਚਾਸਣੀ ਨੂੰ। ਲਓ, ਚਾਸਣੀ ਆਪਣੀ ਬਣੀ ਜਾਂਦੀ ਹੈ ਤੇ ਉਹਨੇ ਆਪਾਂ ਆਹ balushahi ਬਣਾ ਲਾਂਗੇ ਤੇ ਇਹਨੂੰ ਬਣਾ ਕੇ ਰੱਖ ਦਿਆਂਗੇ ਤੇ ਫਿਰ ਨਾਲ ਦੀ ਨਾਲ ਆਪਾਂ ਦੂਜੀ ਕੜਾਹੀ ਧਰ ਦਿਆਂਗੇ ਚਾਸਣੀ ਲਾਹ ਕੇ। ਇਸ ਤਰ੍ਹਾਂ ਬਣਾ ਦਿਆਂਗੇ।
ਚਾਸਨੀ ਆਪਣੀ ਬਣ ਗਈ, ਆਪਾਂ ਲਾਹ ਕੇ ਰੱਖਤੀ। ਤੇ ਹੁਣ ਆਪਾਂ ਦੂਜੀ ਕੜਾਹੀ ਧਰੀ ਹੈ ਤੇ ਇਹਦੇ ਵਿੱਚ ਰਿਫਾਇੰਡ ਪਾਵਾਂਗੇ। ਜੇ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਵਿੱਚ balushahi ਪਾਵਾਂਗੇ, ਮੱਠੀ ਮੱਠੀ ਅੱਗ ਤੇ ਰਾੜਾਂਗੇ। ਲਓ, ਰਿਫਾਇੰਡ ਗਰਮ ਹੋ ਗਿਆ, ਹੁਣ ਆਪਾਂ balushahi ਪਾਵਾਂਗੇ ਵਿੱਚ, ਮੱਠੀ ਮੱਠੀ ਅੱਗ ਤੇ ਰਾੜਾਂਗੇ। ਇੰਨੀ ਇੰਨੀਆਂ ਕਰਕੇ ਪਾਵਾਂਗੇ। ਜੇ ਬਰਾਊਨ ਹੋ ਗਈਆਂ ਥੋੜ੍ਹੀਆਂ, ਉਦੋਂ ਕੱਢ ਲਾਂਗੇ। ਲਓ, ਆਪਣੀਆਂ balushahi ਰੜ ਗਈ ਏ, ਬਣ ਗਈ ਏ ਤੇ ਆਪਾਂ ਲਾਹ ਲਾਂਗੇ ਤੇ ਬਾਕੀ ਰਹਿੰਦੀਆਂ ਇਸਵੇਂ ਕਰਕੇ ਬਣਾ ਲਾਂਗੇ ਆਪਾਂ। ਤੇ ਬਹੁਤ ਵਧੀਆ ਫੁੱਲ ਵੀ ਗਈਆਂ ਤੇ ਰੜ ਵੀ ਗਈਆਂ। ਹੁਣ ਆਪਾਂ ਬਾਕੀ ਰਹਿੰਦੀਆਂ ਪਾਵਾਂਗੇ। ਲਓ, ਆਪਣੀਆਂ ਬਾਲੂਸ਼ਾਹੀਆਂ ਬਣ ਗਈਆਂ ਤੇ ਆਪਾਂ ਚਾਸਨੀ ਵੀ ਦੂਹਰੀ ਵਾਰ ਗਰਮ ਕਰ ਲਈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ balushahi। ਐਂ ਕਰਕੇ ਕਿਰਾ ਖੰਡ ਨੂੰ ਲਾ ਦਿਆਂਗੇ ਆਪਾਂ ਉੱਤੇ। ਬਹੁਤ ਵਧੀਆ ਬਣੀਆਂ ਪੋਲੀਆਂ ਪੋਲੀਆਂ।
ਇਹਨਾਂ ਨੂੰ ਆਪਾਂ ਪਾਸੇ ਕਰ ਦਿਆਂਗੇ ਥੋੜ੍ਹੀਆਂ ਹੀ ਤੇ ਦੂਜੀਆਂ ਪਾਵਾਂਗੇ। ਆਪਾਂ ਸਾਰੀਆਂ ਖੰਡ ਨਾਲ ਲਵੇਟ ਦਿਆਂਗੇ। ਲਓ, ਆਪਣਾ balushahi ਬਣ ਗਈ ਸਾਰੀ ਤੇ ਥੋੜ੍ਹਾ ਥੋੜ੍ਹਾ ਖੁਰਚਣਾ ਵੱਜ ਗਿਆ ਕਿਸੇ ਕਿਸੇ ਨੂੰ ਤੇ ਉਹ ਟੁੱਟ ਗਈ ਹੈਗੀ ਤੇ ਬਹੁਤ ਵਧੀਆ balushahi ਬਣੀ ਹੈਗੀ। ਤੁਹਾਨੂੰ ਤੋੜ ਕੇ ਦਿਖਾਵਾਂਗੇ ਕਿੱਡੀ ਵਧੀਆ ਬਣੀ ਹੈ। ਦੇਖੋ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।